ਚਲੋ, ਹੋ ਗਈ ਸਫਾਈ। ਕਿਹਦਾ ਫੋਨ ਆ ਗਿਆ? ਲਕਸ਼ ਦਾ ਫੋਨ। ਹਾਂ ਲਕਸ਼।
ਹਾਂ ਭੈਣ, ਮੰਮੀ ਠੀਕ ਨਹੀਂ ਹੈਗੇ, ਤੂੰ ਫਟਾਫਟ ਘਰੇ ਆ, ਕਿਉਂਕਿ ਭਰਜਾਈ ਤੇਰੀ ਤੇ ਗਈ ਹੋਈ ਪੇਕੇ।
ਲਕਸ਼, ਤੂੰ ਪਾਗਲ ਹੋ ਗਿਆ? ਮੈਂ ਕਿਉਂ ਆਵਾਂ ਘਰ?
ਕਿਉਂ ਬਈ, ਤੂੰ ਕਿਉਂ ਨਹੀਂ ਆ ਸਕਦੀ? ਤੈਨੂੰ ਸਿਰਫ ਪੈਨਸ਼ਨਾਂ ਦਾ ਹੀ ਪਤਾ ਕਦੋਂ ਆਣਾ ਕਦੋਂ ਨਹੀਂ ਹੈ। ਜਦੋਂ ਪੈਨਸ਼ਨ ਪੈਣੀ ਹੁੰਦੀ ਉਦੋਂ ਤੈਨੂੰ ਤਰੀਕ ਵੀ ਯਾਦ ਹੁੰਦੀ ਆ ਕਦੋਂ ਤੂੰ ਇੱਥੇ ਪਹੁੰਚਣਾ ਵਾ। ਹੁਣ ਕੀ ਹੋਇਆ?
ਲਕਸ਼, ਤੂੰ ਬੋਲਦਾ ਕਿੱਦਾਂ ਪਿਆ ਵੈ? ਮੈਨੂੰ ਤੇ ਲੱਗਦਾ ਤੈਨੂੰ ਨਾ ਤੇਰੀ ਵੋਟੀ ਨੇ ਭੜਕਾਇਆ ਹੋਇਆ ਵੈ। ਨਾ ਮੈਨੂੰ ਦੱਸ, ਮੈਂ ਕਿਹੜੀਆਂ ਪੈਨਸ਼ਨਾਂ ਲੈ ਕੇ ਗਈ ਆ?
ਕੋਈ ਨਹੀਂ ਭੈਣੇ, ਮੰਮੀ ਨੂੰ ਵੀ ਹੁਣ ਹੀ ਪਤਾ ਲੱਗੇਗਾ ਵੀ ਦੁੱਖ 'ਚ ਉਹਨਾਂ ਨਾਲ ਕੌਣ ਖੜਿਆ, ਨੂੰਹ ਕਿ ਧੀ।
ਚੱਲ ਠੀਕ ਹੈ, ਨਹੀਂ ਵੜਦੀ ਮੈਂ ਤੁਹਾਡੇ ਘਰ। ਅੱਜ ਤੋਂ ਬਾਅਦ ਮੇਰੇ ਨੰਬਰ ਤੇ ਫੋਨ ਨਾ ਕਰੀ।
ਚੱਲ ਠੀਕ ਆ ਭੈਣੇ, ਮੇਰਾ ਤੇ ਫਰਜ਼ ਹੈਗਾ ਵਾ ਮਾਂ ਨੂੰ ਪੁੱਛਣ ਦਾ, ਮੈਂ ਤੇ ਪੁੱਛਣਾ ਹੀ ਆ। ਚੱਲ ਠੀਕ ਹੈ।
ਇੱਦਾਂ ਦੀ ਕੰਡੀਸ਼ਨ 'ਚ ਆ ਕੇ ਮਾਵਾਂ ਨੂੰ ਪਤਾ ਲੱਗਦਾ ਵੈ ਕਿ ਦੁੱਖ ਦੇ ਵਿੱਚ ਸਾਥ ਧੀਆਂ ਦਿੰਦੀਆਂ ਕਿ ਨੂੰਹਾਂ। ਮੈਂ ਤਾਂ ਸਾਰਿਆਂ ਨੂੰ ਇਹੀ ਕਵਾਂਗੀ ਕਿ ਨੂੰਹਾਂ ਨੂੰ ਆਪਣੀਆਂ ਧੀਆਂ ਸਮਝੋ।